ਬੀਚ ਤੋਂ ਅੱਗੇ ਰਾਹ ਜਾਣਾ ਵਾ, ਉਹ ਇਦਾਂ ਦਾ ਵਾ ਸਾਰਾ। 2.5, 2.75 ਘੰਟੇ ਸਾਰੀਆਂ ਆਪਾਂ ਨੂੰ ਦੋ ਤਿੰਨ ਗੱਡੀਆਂ ਮਿਲੀਆਂ ਤੇ ਇਹਨਾਂ ਲਿਖ ਕੇ ਵੀ ਲਾਇਆ ਜੀ, ਛੱਲਾਂ ਬਾਹਲੀਆਂ ਵੱਡੀਆਂ ਫਿਰ ਨਹੀਂ ਜਾ ਸਕਦੇ। ਆਪਾਂ ਟਰਾਈ, ਆਪਾਂ ਸੇਫ ਨਹੀਂ ਚੱਲਣਾ, ਨਹੀਂ ਤਾਂ ਵਾਪਸ ਆ ਜਾਣਾ। ਉਹਨਾਂ ਨੇ ਦੋਵਾਂ ਤਿੰਨਾਂ ਨੇ ਆਪਾਂ ਨੂੰ ਕਹਿਤਾ ਬਈ ਸੇਫ ਨਹੀਂ ਹੈਗਾ, ਛੇਤੀ ਛੇਤੀ ਵੇਖ ਕੇ ਆ ਜਾਓ ਜੇ ਜਾਣਾ। ਆ ਵੇਖ ਲਓ ਕਿੰਨਾ ਉੱਚਾ ਵਾ ਤੇ ਇਧਰਲੇ ਪਾਸੇ ਕਿੰਨਾ ਨੀਵਾਂ, ਸਮੁੰਦਰ ਆਪਾਂ ਨੂੰ ਦਿਖਦਾ ਨਹੀਂਗਾ। ਇਹਨੂੰ ਕਹਿੰਦੇ ਐਲੀਫੈਂਟ ਕੇਵ। ਆ ਵੀ ਅੱਗੇ ਵੀ ਇੱਧਰ, ਇਹਦੇ ਵਿੱਚ ਵੀ ਪਾਣੀ ਆਉਣ ਲੱਗ ਗਿਆ ਤੇ ਛੇਤੀ ਛੇਤੀ ਨਿਕਲੀਏ ਇੱਥੋਂ। ਉਹ ਸਾਹਮਣੇ ਥਰੀ ਸਿਸਟਰਸ, ਉਹ ਰਹੀਆਂ ਤਿੰਨ ਭੈਣਾਂ। ਰਾਤ ਨੂੰ ਇਹਦੇ ਅੰਦਰ ਵੀ ਪਾਣੀ ਚੱਲ ਜਾਂਦਾ ਵਾ, ਪਰ ਗੋਰੇ ਪਤੰਦਰ ਜਮਾਂ ਨਹੀਂ ਡਰਦੇ। ਉਹ ਤਿੰਨ ਭੈਣਾਂ, ਉਹ ਤੁਹਾਨੂੰ ਇੱਥੋਂ ਵੀ ਦਿਖਦੀਆਂ ਹੋਣੀਆਂ ਉੱਧਰ ਜਾਣ ਦਾ। ਹਾਂਜੀ, ਸਾਡੀ ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਕੱਲ੍ਹ ਦੀ ਜਿਹੜੀ ਵੀਡੀਓ ਤੁਸੀਂ ਵੇਖੀ ਹੋਣੀ, ਆਪਾਂ ਵਿਖਾਇਆ ਤੁਹਾਨੂੰ ਵਾਈਕਾਊ ਟਨਲ ਬੀਚ, ਤੇ ਉਹ ਟਨਲ ਬੀਚ ਦੇ ਵਿੱਚ ਵਿਖਾਇਆ ਤੁਸੀਂ ਕਿੱਦਾਂ ਉਹ ਸੁਰੰਗ ਬਣੀ ਆ ਟਨਲ ਦੇ ਵਿੱਚ ਦੀ, ਤੁਸੀਂ ਜਾ ਕੇ ਵੇਖਿਆ ਅੱਗੇ ਬੀਚ ਬਹੁਤ ਸੋਹਣੀ ਤੇ ਸਮੁੰਦਰ, ਤੇ ਮਾਰੋਕੋਪਾ ਫਾਲਸ ਤੋਂ ਰਾਹ ਵੇਖਿਆ ਜਿਹੜਾ ਟਨਲ ਬੀਚ ਦਾ। ਇਹ ਬਹੁਤ ਮਸ਼ਹੂਰ ਆ ਬੀਚ, ਇੱਕ ਪਾਪੂਲਰ ਆ। ਤੇ ਆਪਾਂ ਹੁਣ ਤੁਹਾਨੂੰ ਇਸ ਤੋਂ ਅੱਗੇ ਵਿਖਾਵਾਂਗੇ ਥਰੀ ਸਿਸਟਰਸ ਐਲੀਫੈਂਟ ਰੌਕ, ਜਿਹੜੀ ਵੈਸਟ ਕੋਸਟ ਦੇ ਕੰਢੇ ਤੇ ਆ, ਨਿਊ ਪਲਾਈਮਥ ਜਾਂਦੇ ਆ ਰਾਸਤੇ ਦੇ ਵਿੱਚ ਆ, ਉਹ ਵਿਖਾਵਾਂਗੇ ਤੁਹਾਨੂੰ। ਜੇ ਵੀ ਲੋ ਟਾਈਡ ਰਹੀ, ਸਮੁੰਦਰ ਵਧੀਆ ਰਿਹਾ, ਤੇ ਅੱਗੇ ਤੁਹਾਨੂੰ ਵਿਖਾਉਂਦੇ ਆ ਥਰੀ ਸਿਸਟਰਸ, ਤਿੰਨ ਭੈਣਾਂ। ਜਿਹੜਾ ਆਪਾਂ ਬੀਚ ਤੋਂ ਅੱਗੇ ਰਾਹ ਜਾਣਾ ਵਾ, ਉਹ ਇਦਾਂ ਦਾ ਵਾ ਸਾਰਾ। ਤੇ ਬੀਚ ਤੇ ਤੁਰਦਿਆਂ ਨੂੰ ਇੱਥੋਂ ਇਦਾਂ ਦਾ ਵਾ, ਮਤਲਬ ਰਿਸਕੀ ਜਿਹਾ ਸਾਰਾ, ਇਦਾਂ ਦੇ ਮੋੜ ਆ ਵੀ ਅੱਗੇ ਪਤਾ ਨਹੀਂ ਕੀ ਆ ਜਾਣਾ। ਤੇ ਸਾਰਾ ਗ੍ਰੈਵਲ ਰੋਡ ਆ, ਆਪਾਂ ਜਦੋਂ ਆਏ ਮਾਰੋਕੋਪਾ ਤੋਂ ਇੱਥੋਂ ਤੱਕ, ਤੇ ਅੱਗੇ ਵੀ ਜੇ ਤੁਸੀਂ ਪਿਛਲੀ ਵੀਡੀਓ 'ਚ ਵੇਖੋਗੇ ਇਦਾਂ ਦਾ। ਆ ਹੁਣ ਰੇਂਜ ਆਈ ਆ ਤਕਰੀਬਨ ਆਪਣੇ 2.5-3 ਘੰਟਿਆਂ ਬਾਅਦ। ਉਹ ਆ ਗਏ ਸਾਹਮਣੇ ਟੀ ਪੁਆਇੰਟ, ਮੇਨ ਹਾਈਵੇ ਜਿਹੜਾ ਸਟੇਟ ਹਾਈਵੇ 3 ਆ, ਜਿਹੜਾ ਨਿਊ ਪਲਾਈਮਾਊਥ ਨੂੰ ਜਾਂਦਾ। ਚੱਲਦੇ ਆ ਫਿਰ ਤੁਹਾਨੂੰ ਅੱਗੇ ਵਿਖਾਉਂਦੇ ਆ। ਜਮਾਂ ਕੁਆਈਟ ਏਰੀਆ ਪਿੱਛੇ। ਤਕਰੀਬਨ ਮੈਨੂੰ ਲੱਗਦਾ 2.5, 2.75 ਘੰਟੇ ਸਾਰੀਆਂ ਆਪਾਂ ਨੂੰ ਦੋ ਤਿੰਨ ਗੱਡੀਆਂ ਮਿਲੀਆਂ। ਤੇ ਆ ਹੁਣ ਧੁੱਪ ਲੱਗੀ ਆ, ਵੇਖਦੇ ਅੱਗੇ ਚੱਲਦੇ ਆ, ਜੇ ਮੌਸਮ ਵਧੀਆ ਰਿਹਾ ਵੇਖਦੇ ਥਰੀ ਸਿਸਟਰਸ। ਆ ਜਦੋਂ ਆਪਾਂ ਥਰੀ ਸਿਸਟਰਸ ਵੇਖਣ ਜਾਂਦੇ ਆ, ਐਲੀਫੈਂਟਾ ਰੌਕਸ, ਤੇ ਆ ਰਾਹ ਦੇ ਵਿੱਚ ਇੱਕ ਵਿਊ ਪੁਆਇੰਟ ਆਉਂਦਾ ਬਹੁਤ ਸੋਹਣਾ। ਉੱਪਰਲੇ ਪਾਸੇ ਆਪਾਂ ਖੜੇ ਆ ਤੇ ਥੱਲੇ ਸਮੁੰਦਰ ਤੇ ਛੱਲਾਂ ਤੇ ਸੂਰਜ ਦੀ ਧੁੱਪ ਤੇ ਪਿੱਛੇ ਰੋਡ ਤੇ ਚੱਲਦਾ ਹੋਇਆ ਕੰਮ। ਉਹ ਗ੍ਰੇਡਰ ਫਿਰਦਾ ਮਗਰਲੇ ਪਾਸੇ, ਜੇ ਤੁਹਾਨੂੰ ਦਿਖਦਾ ਹੋਊਗਾ। ਤੇ ਬਹੁਤ ਸੋਹਣਾ ਵਿਊ ਹੈ ਇੱਕ ਇੱਥੋਂ ਦਾ, ਬਹੁਤ ਜ਼ਿਆਦਾ, ਕਿਆ ਬਾਤ ਆ।
ਆ ਗਿਆ ਬੋਰਡ ਲੱਗਾ Three Sisters, low tide access only, ਵੀ ਜਦੋਂ ਘੱਟ ਛੱਲਾਂ ਹੋਣਗੀਆਂ ਉਦੋਂ ਹੀ ਜਾ ਸਕਦੇ ਆ। ਵੇਖਦੇ ਆ ਵੀ ਛੱਲਾਂ ਦਾ ਹਿਸਾਬ। ਆਹ ਇੱਥੋਂ ਦੀ ਪਾਰਕਿੰਗ ਸਾਈਟ, ਇੱਥੇ ਪਾਰਕ ਲਾ ਕੇ ਤੇ ਆਹ ਲੱਗੇ ਬੋਰਡ ਦਾ ਥਰੀ ਸਿਸਟਰਸ। ਐਦਾਂ ਦੀਆਂ ਵਾ ਤਿੰਨ ਭੈਣਾਂ ਆਹ ਲੱਗੀਆਂ ਤੇ ਆਹ ਇਹਦਾ ਲਿਖਿਆ ਵਾ ਮੱਡ ਸਟੋਨ, ਸੈਂਡ ਸਟੋਨ। ਇਹ 1900 ਦੀ ਫੋਟੋ ਲਈ ਵੀ ਆ, 1900, ਅਪਰੋਕਸੀਮੇਟਲੀ 1900। ਤੇ ਆਹ ਕਹਿੰਦੇ ਵੀ ਪੈਂਗੁਇਨ ਦੇ ਜਿਹੜੇ ਆਲ੍ਹਣੇ ਖਤਰੇ 'ਚ ਆ। Caves and vegetation, dogs not allowed. ਆਹ ਲਿਖਿਆ ਚੈੱਕ ਟਾਈਡ ਟਾਈਮਸ। ਆ ਫੇਰ ਇੱਕ ਕਾਲੀ ਰੇਤਾ ਇੱਥੇ ਪਈ ਕੰਢੇ ਤੇ, ਉਹ ਪਰਾਂ ਸਮੁੰਦਰ ਹੈ। ਤੇ ਇਹਨਾਂ ਲਿਖ ਕੇ ਵੀ ਲਾਇਆ ਜੀ ਛੱਲਾਂ ਬਾਹਲੀਆਂ ਵੱਡੀਆਂ ਫਿਰ ਨਹੀਂ ਜਾ ਸਕਦੇ। ਆਪਾਂ ਟਰਾਈ ਕਰਦੇ ਹਾਂ, ਧੁੱਪ ਲੱਗੀ ਆ, ਹੋ ਸਕਦਾ ਕਿਸਮਤ 'ਚ ਆਪਾਂ ਤਿੰਨ ਭੈਣਾਂ ਵੇਖਣੀਆਂ ਕਿ ਨਹੀਂ। ਤੇ ਐਲੀਫੈਂਟ ਰੌਕ ਵੇਖਦੇ ਹਾਂ ਅੱਗੇ ਚੱਲ ਕੇ, ਹਾਥੀ ਵਾਲੀ ਐਲੀਫੈਂਟ ਰੌਕ। ਮੌਸਮ ਤਾਂ ਸਾਫ਼ ਆ, ਪਰ ਅੱਗੇ ਛੱਲਾਂ ਦਾ ਪਤਾ ਕੋਈ ਨਹੀਂ ਗਾ। ਆ ਹੁਣ ਤਾਂ ਮਤਲਬ ਪਾਣੀ ਇੱਧਰ ਘੱਟ ਹੀ ਆਉਂਦਾ ਪਿਆ ਵਾ ਜਿਹੜੇ ਹਿਸਾਬ ਨਾਲ ਹਾਲਾਤ ਆ। ਤੇ ਬਾਕੀ ਵੇਖ ਕੇ ਚੱਲਦੇ ਆ, ਲੋਕੀ ਆਉਂਦੇ ਜਾਂਦੇ ਆ ਇੱਧਰ ਦੀ, ਵੇਖਦੇ ਅੱਗੇ ਚੱਲ ਕੇ।
Time to get out to the big rock.
Yeah. We'll see and then we'll see.
Yeah.
ਇਹ ਜਿਹੜੇ ਗੋਰੇ ਮਿਲੇ ਆ, ਉਹਨਾਂ ਨੂੰ ਪੁੱਛਿਆ ਵੀ ਕੀ ਸਿਸਟਮ ਹੈ, ਤੇ ਉਹ ਕਹਿੰਦੇ ਵੀ ਹਜੇ ਤਾਂ ਠੀਕ ਹੈ, ਹਜੇ ਮਤਲਬ ਹੁਣ ਆਉਣ ਲੱਗਾ ਪਾਣੀ, ਜੇ ਤੁਸੀਂ ਵੇਖਣਾ ਤੇ ਜਾ ਕੇ ਵੇਖ ਸਕਦੇ ਆ। ਤੇ ਵੀ ਜੇ ਹੋਰ ਥੋੜ੍ਹਾ ਟਾਈਮ ਰੁਕਿਆ, ਹੁਣ ਪਾਣੀ ਆਉਣ ਲੱਗ ਗਿਆ, ਤੇ ਜੇ ਤੁਹਾਨੂੰ ਲੱਗਾ ਵੀ ਪਾਣੀ ਹੈ, ਫਿਰ ਤੁਸੀਂ ਅੱਗੇ ਨਾ ਜਾਇਓ, ਵੀ ਸੇਫ ਨਹੀਂ ਹੈਗਾ। ਇਹ ਉਹਨਾਂ ਨੇ ਲਿਖ ਕੇ ਵੀ ਲਾਇਆ, ਫਿਰ ਆਪਾਂ ਆ ਜਾਣਾ ਵਾਪਸ, ਰਿਸਕ ਕੋਈ ਨਹੀਂ ਗਾ। ਤੇ ਬਾਕੀ ਵੇਖਦੇ, ਵਿਖਾਉਂਦੇ ਤੁਹਾਨੂੰ ਅੱਗੇ ਚੱਲ ਕੇ।
Coming in.
Oh.
So don't be too long.
Yeah, we'll see.
Yeah, I'd be turning back at 20 to 4. At 4, I'd be coming back in.
Oh, over here. Oh.
Yeah, don't go too far because the tide's coming in.
ਇਹ ਪਾਣੀ ਉੱਪਰ ਤੱਕ ਆ ਜਾਂਦਾ, ਇੱਧਰ ਵੀ ਲਿਖ ਕੇ ਲਾਇਆ ਇਹਨਾਂ ਨੇ ਆਹ। ਪਰ ਆਪਾਂ ਸੇਫ ਨਹੀਂ ਚੱਲਣਾ, ਨਹੀਂ ਤਾਂ ਵਾਪਸ ਆ ਜਾਣਾ। ਉਹਨਾਂ ਨੇ ਦੋਵਾਂ ਤਿੰਨਾਂ ਨੇ ਆਪਾਂ ਨੂੰ ਕਹਿ ਤਾ ਬਈ ਸੇਫ ਨਹੀਂ ਹੈਗਾ, ਛੇਤੀ ਛੇਤੀ ਵੇਖ ਕੇ ਆ ਜਾਓ ਜੇ ਜਾਣਾ ਤਾਂ, ਨਹੀਂ ਤਾਂ ਪਾਣੀ ਤੁਸੀਂ ਵੇਖ ਸਕਦੇ ਆ ਸਮੁੰਦਰ ਦਾ ਇੱਥੋਂ ਤੱਕ ਆ ਜਾਂਦਾ। ਆ ਉੱਪਰ ਚੜ੍ਹਿਆ ਹੋਇਆ ਇੱਧਰ। ਆਪਾਂ ਮਿੰਟੋ ਮਿੰਟ ਚੱਲੀਏ ਤੇ ਵਾਪਸ ਆ ਜਾਈਏ, ਰਿਸਕ ਨਹੀਂ ਲੈਣਾ ਕੋਈ ਵੀ।
ਆਹ ਵੇਖ ਲਓ ਕਿੰਨਾ ਉੱਚਾ ਵਾ ਤੇ ਇੱਧਰਲੇ ਪਾਸੇ ਕਿੰਨਾ ਨੀਵਾਂ। ਸਮੁੰਦਰ ਆਪਾਂ ਨੂੰ ਦਿਖਦਾ ਨਹੀਂਗਾ ਤੇ ਛੱਲਾਂ ਉੱਪਰ ਆ ਕੇ ਆ ਸਾਰਾ ਭਰ ਜਾਂਦਾ। ਇੱਥੇ ਸਮੁੰਦਰ ਆ ਜਾਂਦਾ 4-5 ਕਿਲੋਮੀਟਰ ਅੱਗੇ, 4-5 ਤਾਂ ਨਹੀਂ ਕਹਿ ਸਕਦਾ, 3 ਕੁ ਕਿਲੋਮੀਟਰ, ਕਿਉਂਕਿ ਹੁਣ ਬਹੁਤ ਜ਼ਿਆਦਾ ਪਿੱਛੇ ਆ ਤੇ ਅੱਗੇ ਆ ਕੇ ਇਹਨੇ ਉਹ ਉੱਧਰ ਆ ਜਾਣਾ। ਹਵਾ ਬਹੁਤ ਜ਼ਿਆਦਾ ਤੇਜ਼ ਚੱਲਦੀ ਆ। ਤੇ ਛੱਲਾਂ ਵੀ ਇੱਧਰ ਆਉਣ ਲੱਗ ਗਈਆਂ। ਆਹ ਤੁਸੀਂ ਵੇਖ ਸਕਦੇ ਇੱਧਰਲੇ ਪਾਸੇ, ਤੇ ਆਪਾਂ ਉਹ ਉੱਧਰੋਂ ਆਏ ਆ। ਉਹ ਖੜੀਆਂ ਤਿੰਨ ਭੈਣਾਂ, ਜਿਹੜੀਆਂ ਤਿੰਨ ਭੈਣਾਂ ਥਰੀ ਸਿਸਟਰਸ। ਅੱਗੇ ਨਹੀਂ ਜਾਣਾ ਆਪਾਂ, ਰਿਸਕ ਕੋਈ ਨਹੀਂ ਲੈਣਾ। ਇਹਨੂੰ ਕਹਿੰਦੇ ਐਲੀਫੈਂਟ ਕੇਵ। ਇਹ ਐਲੀਫੈਂਟ ਵਰਗੀ ਇੱਧਰਲੇ ਪਾਸਿਓਂ ਪਾਣੀ ਆ ਗਿਆ। ਆਪਾਂ ਹੁਣ ਚੱਲਦੇ ਵਾਪਸ। ਹਵਾ ਬਾਹਲੀ ਜ਼ਿਆਦਾ ਕਰਕੇ ਇਹਦੇ ਅੰਦਰ ਕੇਵਸ ਆ, ਅੰਦਰ ਤੱਕ ਪਾਣੀ ਚੱਲ ਜਾਂਦਾ। ਇਹਨੂੰ ਕਹਿੰਦੇ ਆ ਐਲੀਫੈਂਟਾ ਕੇਵ। ਆਹ ਵਾ ਐਲੀਫੈਂਟਾ ਕੇਵ। ਪਾਣੀ ਤੋਂ ਆਪਾਂ ਜਿੰਨਾ ਕੇਅਰਫੁੱਲ ਰਹੀਏ ਉਨਾ ਹੀ ਵਧੀਆ ਵਾ, ਕਿਉਂਕਿ ਹਵਾ ਵੀ ਬਹੁਤ ਤੇਜ਼ ਚੱਲਦੀ ਆ। ਤੇ ਆਹ ਤੁਸੀਂ ਵੇਖ ਸਕਦੇ ਪਾਣੀ ਇੱਧਰ ਆਉਣ ਲੱਗ ਗਿਆ। ਹੁਣ ਜਿਵੇਂ ਜਿਵੇਂ ਸ਼ਾਮਾਂ ਪਈ ਗਈਆਂ, ਇਹਨੇ ਆਹ ਸਾਰਾ ਭਰ ਜਾਣਾ ਵਾ। ਤੇ ਆਪਾਂ ਪਹਿਲਾਂ ਪਹਿਲਾਂ ਚੱਲੀਏ ਸੇਫਟੀ ਨਾਲ, ਬਿਨਾਂ ਕਿਸੇ ਰਿਸਕ ਤੋਂ। ਉਹ ਤੁਹਾਨੂੰ ਵਿਖਾ ਦਈਏ ਇੱਕ ਵਾਰੀ ਥਰੀ ਸਿਸਟਰਸ। ਉਧਰਲੇ ਪਾਸੇ ਜਾਣਾ ਹੁਣ ਖਤਰੇ ਤੋਂ ਖਾਲੀ ਨਹੀਂ, ਤੇ ਆਪਾਂ ਚੱਲਦੇ ਵਾਪਸ। ਆਹ ਸਾਰਾ ਬਲੈਕ ਸੈਂਡ ਜਿਹੜਾ ਕਿ ਮਾਊਂਟ ਤਾਰਾਨਾਕੀ ਤੋਂ ਆਇਆ 25 ਲੱਖ ਸਾਲ ਪਹਿਲਾਂ। ਇਹਦੇ ਵਿੱਚ ਆਇਰਨ ਹੈ, ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ 'ਚ। ਸਾਰੀ ਬਲੈਕ ਸੈਂਡ ਆ। ਇਹ ਲਾਵਾ ਕਿਸੇ ਸਮੇਂ ਦਾ ਸੁੱਕਿਆ ਤੇ ਸਿਸਟਮ ਬਣਿਆ। ਜਾਂਦੇ ਹੋਏ ਤਾਂ ਆਪਣਾ ਧਿਆਨ ਨਹੀਂ ਪਿਆ ਪਹਿਲਾਂ, ਤੇ ਇੱਧਰਲੇ ਪਾਸੇ ਵਿੱਚ ਵਿੱਚ ਕੇਵਸ ਬਣੀਆਂ ਇੱਦਾਂ ਜਿੱਦਾਂ ਪਾਣੀ ਨੇ ਬਣਾਈਆਂ, ਕਿਹੜੇ ਸਿਸਟਮ ਨਾਲ, ਕੁਦਰਤ ਦੇ ਰੰਗ। ਆਹ ਇੱਥੋਂ ਦਾ ਵਿਊ ਹੈ। ਤੇ ਸਮੁੰਦਰ ਵੀ ਕਹਿੰਦਾ ਹਟ ਜਾਓ, ਹਟ ਜਾਓ, ਮੁੜ ਜਾਓ, ਮੁੜ ਜਾਓ ਵਾਪਸ। ਕੱਲਿਆਂ ਦਾ ਲੱਗਦਾ ਸੀ ਡਰ। ਉਹ ਕੋਈ ਬਾਈ ਤੁਰਿਆ ਆਉਂਦਾ ਇੱਕ ਗੋਰਾ, ਵੇਖਦੇ ਆ ਜੇ ਉਹ ਜਾਂਦਾ ਹੋਇਆ ਤੇ ਫਿਰ ਆਪਾਂ ਵੀ ਚੱਲਾਂਗੇ ਅੱਗੇ, ਕਿਉਂਕਿ ਇਕੱਲੇ ਥੋੜ੍ਹਾ ਜਿਹਾ ਰਿਸਕ ਲੈਣ ਦਾ ਔਖਾ ਹੋ ਜਾਂਦਾ। ਇਹਨੂੰ ਵੇਖਦੇ ਕੀ ਕਰਦੇ ਕਹਿੰਦਾ ਇਹਦਾ ਮਾਹੌਲ 'ਚ ਆ। ਇਹ ਕਹਿੰਦਾ ਵੀ ਮੈਨੂੰ ਕੋਈ ਚੱਕਰ ਨਹੀਂ ਗਾ। ਇਹ ਗੋਰੇ ਥੋੜ੍ਹਾ ਜਿਹਾ ਦਿਮਾਗ ਤੁਹਾਨੂੰ ਪਤਾ ਵੀ ਐਡਵੈਂਚਰ ਕਰਨ ਦੇ ਸ਼ੌਕੀਨ ਆ, ਬਾਕੀ ਸਵਿਮਿੰਗ 'ਚ ਇਹਦੇ ਸ਼ੁਰੂ ਤੋਂ ਹੀ ਟ੍ਰੇਨਡ ਹੁੰਦੇ ਆ। ਆ ਇੰਨੀ ਲੱਕੜ ਬਾਲਣ ਪਿਆ ਇੱਥੇ, ਜਦੋਂ ਸਮੁੰਦਰ ਫਿਰ ਚੜ੍ਹਦਾ ਰਾਤ ਨੂੰ ਇੱਧਰਲੇ ਪਾਸੇ ਨੂੰ ਆਉਂਦਾ ਵਾ, ਸਾਰਾ ਕੁਝ ਇੱਧਰ ਇਕੱਠਾ ਕਰਕੇ ਕਚਰਾ ਇੱਧਰ ਸੁੱਟ ਜਾਂਦਾ। ਤੇ ਆਹ ਇੱਥੋਂ ਦਾ ਵਿਊ ਹੈ। ਬੰਦੇ ਹੋਰ ਪੰਜ ਛੇ ਆਉਂਦੇ ਵੇਖ ਕੇ ਤੇ ਇੱਕ ਉਹ ਉਤਰਿਆ ਫਿਰਦਾ ਵੇਖ ਕੇ ਹੌਸਲਾ ਪੈ ਗਿਆ। ਇਹ ਵੀ ਵੇਖਦੇ ਅੰਦਰ ਜਾ ਕੇ ਵੀ ਆਏ ਤਾਂ ਹੈਗੇ ਆ, ਕੀ ਬਣਦਾ। ਇਹ ਛੱਲਾਂ ਪਹਿਲਾਂ ਕਿੰਨੀਆਂ ਹੀ ਪਿੱਛੇ ਸੀਗੀਆਂ ਤੇ ਹੁਣ ਬਹੁਤ ਅੱਗੇ ਆਉਣ ਲੱਗ ਗਈਆਂ ਨਾ। ਆਹ ਵੇ ਬਹੁਤ ਪਿੱਛੇ ਆ, ਜਿੱਦਾਂ ਜਿੱਦਾਂ ਇਹਨਾਂ ਲਿਖ ਕੇ ਵੀ ਲਾਇਆ ਵਾ ਵੀ ਟਾਈਡ ਦਾ ਧਿਆਨ ਰੱਖੋ। ਵੇਖਦੇ ਇੱਥੇ ਕੀ ਆ ਤੇ ਵੇਖ ਕੇ ਚੱਲਦੇ ਫਿਰ। ਇੱਧਰਲੇ ਪਾਸੇ ਐਲੀਫੈਂਟਾ ਕੇਵਸ ਇਹਨੂੰ ਤਾਂ ਕਹਿੰਦੇ ਆ। ਇਹਦੇ ਵਿੱਚ ਇਦਾਂ ਦੀਆਂ ਗੁਫਾਵਾਂ ਬਣੀਆਂ ਅੱਗੇ ਚੱਲ ਕੇ, ਤੇ ਆ ਵੀ ਅੱਗੇ ਵੀ ਇੱਧਰ ਇਹਦੇ ਵਿੱਚ ਵੀ ਪਾਣੀ ਆਉਣ ਲੱਗ ਗਿਆ। ਤੇ ਛੇਤੀ ਛੇਤੀ ਨਿਕਲੀਏ ਇੱਥੋਂ ਬਹਿ ਗਏ। ਆਹ ਕੇਵਸ, ਐਲੀਫੈਂਟਾ ਕੇਵਸ। ਰਿਸਕੀ ਜਿਹਾ ਹੋ ਗਿਆ ਕੰਮ ਥੋੜਾ ਜਿਹਾ। ਹੋ ਹਵਾ ਹੀ ਬਾਹਲੀ ਜ਼ਿਆਦਾ ਤੇਜ਼ ਚੱਲਦੀ। ਉਹ ਸਾਹਮਣੇ ਥਰੀ ਸਿਸਟਰਸ, ਉਹ ਰਹੀਆਂ ਤਿੰਨ ਭੈਣਾਂ, ਤੇ ਐਲੀਫੈਂਟਾ ਕੇਵਸ ਹੈਗਾ ਪਰਲੇ ਪਾਸੇ। ਆਪਾਂ ਨੂੰ ਲੱਗਾ ਸੀ ਪਹਿਲਾਂ ਆਹ ਐਲੀਫੈਂਟਾ, ਪਰ ਆਹ ਐਲੀਫੈਂਟਾ ਕੇਵਸ ਨਹੀਂ, ਐਲੀਫੈਂਟ ਹੈਗਾ ਉਹ ਸਾਹਮਣੇ ਪਰਲੇ ਪਾਸੇ। ਫੇਰ ਕਿਤੇ ਆਏ ਤਾਂ ਉਹ ਜ਼ਰੂਰ ਵਿਖਾਵਾਂਗੇ। ਉਹ ਤੁਹਾਨੂੰ ਹਾਥੀ ਜਿਹਾ ਦਿਖਦਾ ਹੋਣਾ ਪਿੱਛੋਂ ਦੋ ਲੱਤਾਂ ਵਾਲਾ, ਉਹਦੇ ਕਰਕੇ ਕਹਿੰਦੇ ਇਹਨੂੰ ਐਲੀਫੈਂਟਾ ਕੇਵਸ। ਪਰ ਹੁਣ ਜਾਣਾ ਖਤਰੇ ਤੋਂ ਖਾਲੀ ਨਹੀਂ। ਆ ਇੱਧਰ ਵੀ ਗੁਫਾਵਾਂ ਵਾ। ਮੈਨੂੰ ਪਹਿਲਾਂ ਲੱਗਾ ਸੀ ਕਿਤੇ ਇਹਨੂੰ ਕਹਿੰਦੇ ਐਲੀਫੈਂਟ, ਵੀ ਆਹ ਬਣਿਆ ਤੇ ਇਹਦੀ ਸੁੰਡ ਅੱਗੇ, ਇਹਨੂੰ ਕਹਿੰਦੇ ਐਲੀਫੈਂਟਾ ਕੇਵਸ। ਪਰ ਇਹ ਨਹੀਂ ਗਿਆ, ਉਹ ਹੈਗਾ ਪਰਲੇ ਪਾਸੇ, ਉਹ ਤਿੰਨ ਭੈਣਾਂ ਦੇ ਪਰਲੇ ਪਾਸੇ, ਥਰੀ ਸਿਸਟਰਸ। ਰਾਤ ਨੂੰ ਇਹਦੇ ਅੰਦਰ ਵੀ ਪਾਣੀ ਚੱਲ ਜਾਂਦਾ ਵਾ, ਪਰ ਗੋਰੇ ਪਤੰਦਰ ਜਮਾਂ ਨਹੀਂ ਡਰਦੇ, ਉਦਾਂ ਹੀ ਵੜ ਗਿਆ। ਤੇ ਆਪਾਂ ਵੇਖ ਕੇ ਫਿਰ ਚੱਲ ਗਏ ਕਿਉਂਕਿ ਮੌਸਮ ਖਤਰਨਾਕ ਹੈ। ਓ ਵਾਹ, ਕੇਵਸ, ਇਹ ਹੈ ਐਲੀਫੈਂਟਾ ਕੇਵਸ। ਆ ਇੱਥੋਂ ਦਾ ਵਿਊ ਤੇ ਸੀੜੀਆਂ ਮਾਰਦਾ ਬਾਪੂ ਸ਼ੋਭਰ ਜਾਂਦਾ ਕਹਿੰਦੇ। ਉਹ ਤਿੰਨ ਭੈਣਾਂ ਉਹ ਤੁਹਾਨੂੰ ਇੱਥੋਂ ਵੀ ਦਿਖਦੀਆਂ ਹੋਣੀਆਂ। ਉੱਧਰ ਜਾਣ ਦਾ ਹੀਆ ਨਹੀਂ ਪੈਂਦਾ ਕਿਉਂਕਿ ਸਮੁੰਦਰ ਵੇਖ ਕੇ ਲੱਗਦਾ ਡਰ ਵੀ ਪਤਾ ਨਹੀਂ ਕਦੋਂ ਸਿਰੇ ਲੰਘ ਜਾਣਾ। ਤੇ ਇੱਥੋਂ ਚੜ੍ਹਦਾ ਇਹ ਸਮੁੰਦਰ ਤੇ ਮੈਨੂੰ ਲੱਗਦਾ 2-3 ਕਿਲੋਮੀਟਰ ਆ, ਉਹ ਪਿੱਛੇ ਜਾ ਪੈਂਦਾ, ਇੰਨਾ ਪਿੱਛੇ ਆ। ਮਤਲਬ ਇਹ ਹੈ ਹੁਣ ਅੱਗੇ ਆਇਆ ਵਾ, ਇੱਦੋਂ ਵੀ ਪਿੱਛੇ ਹੁੰਦਾ ਵਾ ਜਦੋਂ ਵੱਡੀਆਂ ਨਹੀਂ ਹੁੰਦੀਆਂ ਸੀ ਆਪਣੀਆਂ ਛੱਲਾਂ, ਤੇ ਉਦੋਂ ਵਾਹਵਾ ਪਿੱਛੇ ਹੁੰਦਾ। ਤੇ ਇੱਥੋਂ ਚੱਲਦਾ ਚੱਲਦਾ ਉਹ ਨੀਲਾ ਜਿਹਾ ਘਰ ਆ ਤੁਹਾਨੂੰ ਦਿਖਦਾ ਹੋਣਾ, ਉੱਥੇ ਜਾ ਪੈਂਦਾ 2-3 ਕਿਲੋਮੀਟਰ ਤੇ।
ਮੈਨੂੰ ਲੱਗਦਾ 10-15 ਮਿੰਟ ਹੋ ਗਏ ਤੁਰੇ ਹੀ ਜਾਂਦੇ ਆ। ਸਮੁੰਦਰ ਫੇਰ ਦਿਸਣੋਂ ਹਟ ਗਿਆ, ਪਰ ਹੈ ਬਹੁਤ ਇੱਧਰ ਛੱਲਾਂ ਆਈ ਜਾਂਦੀਆਂ, ਰਿਸਕ ਲੈਣ ਵਾਲਾ ਕੰਮ ਨਹੀਂ। ਆਹ ਵਿੱਚ ਇੱਧਰ ਗੁਫਾਵਾਂ ਬਣੀਆਂ ਵਿੱਚ ਵਿੱਚ ਵੀ, ਤੇ ਇੱਥੋਂ ਤੱਕ ਪਾਣੀ ਆ ਜਾਂਦਾ ਰਾਤ ਨੂੰ। ਆ ਸਾਰਾ ਕਿੱਥੇ ਚੜ੍ਹ ਜਾਂਦਾ ਪਾਣੀ ਇੰਨਾ ਉੱਚਾ ਰਾਤ ਦੇ ਵਿੱਚ। ਆਹ ਇੱਥੇ ਆਪਾਂ ਕਿੱਥੇ ਕਿੱਥੇ ਆ, ਧਿਆਨ ਰੱਖਿਓ, ਇੱਧਰ ਨੂੰ ਜਾਂਦੇ ਆ ਐਂ, ਇੱਥੋਂ ਥੱਲਿਓ ਨੀਵਾਂ, ਤੇ ਅੱਗੇ ਤੁਹਾਨੂੰ ਵਿਖਾਉਂਦੇ ਆ ਵੀ ਪਾਣੀ ਤਾਤੇ ਨੂੰ ਐਂ ਨਹੀਂ ਕਹਿੰਦੇ, ਉਹ ਦਿਖਦਾ ਨਹੀਂ ਆਪਾਂ ਨੂੰ ਕਿੱਥੇ ਕਿੰਨਾ ਉੱਚਾ ਵਾ, ਉੱਪਰ ਤੱਕ ਆਉਂਦਾ, ਆਹ ਸਾਰਾ ਭਰ ਦਿੰਦਾ ਆਹ ਸਾਰਾ ਏਰੀਆ। ਇੰਨਾ 2-3 ਕਿਲੋਮੀਟਰ ਆ, ਉਹ ਪਰਾਂ ਪਾਣੀ ਟੱਪ ਜਾਣਾ ਉਹ ਨੀਲੇ ਜਿਹੇ 'ਤੇ, ਜਿੱਥੇ ਉਹ ਨੀਲਾ ਜਿਹਾ ਘਰ ਆ, ਉਹਦੇ ਨਾਲ ਇੱਕ ਵਗਦਾ, ਉਹ ਟੱਪ ਜਾਣਾ ਇਹਨੇ। ਤੇ ਫਿਰ ਇਹਦੇ ਕਰਕੇ ਡਰ ਚੰਗਾ ਖਬਰ ਲਵਾਉਣ ਨਾਲੋਂ, ਨਹੀਂ ਤਾਂ ਬਾਅਦ 'ਚੋਂ ਫਿਰ ਖਬਰ ਲੱਗਦੀ ਹੈ। ਤੇ ਇਹਦੇ ਨਾਲ ਆਪਦਾ ਹਿਸਾਬ ਸਿਰ ਪਹਿਲਾਂ ਹੀ ਚੱਲੇ ਬੰਦਾ ਵਧੀਆ। ਆਪਾਂ ਕਿੰਨੀ ਉੱਚੀ ਜਗ੍ਹਾ 'ਤੇ ਖੜ੍ਹੇ ਆ, ਉਧਰਲੇ ਪਾਸੇ ਸਮੁੰਦਰ ਆ। ਸ਼ਾਇਦ ਕੈਮਰੇ 'ਚ ਦਿਖਦਾ ਕਿ ਨਹੀਂ ਦਿਖਦਾ, ਬਹੁਤ ਦੂਰ ਆ, 10-15 ਮਿੰਟ ਹੋ ਗਏ ਤੁਰੇ ਆਉਂਦਿਆਂ ਨੂੰ। ਤੇ ਉੱਥੋਂ ਚੱਲਦਾ ਸੀ ਰਾਤ ਨੂੰ। ਆ ਸਾਰਾ ਏਰੀਆ ਤੁਹਾਨੂੰ ਦੁਬਾਰਾ ਵਿਖਾਉਣ ਲੱਗੇ ਆ। ਇੱਥੇ ਆ ਆਪਾਂ ਪੱਥਰਾਂ 'ਤੇ ਖੜ੍ਹੇ, ਇਹਦੇ ਉੱਪਰ ਆ ਜਾਂਦਾ ਵਾ, ਉਹ ਉਧਰ ਟਰੱਕ ਜਾਂਦਾ, ਉੱਥੇ ਬ੍ਰਿਜ ਬਣਿਆ ਪਰਲੇ ਪਾਸੇ ਤੇ ਬ੍ਰਿਜ ਦੇ ਪਰਾਂ ਚੱਲ ਜਾਂਦਾ ਵਾ, ਇੰਨੀ ਦੂਰ ਸਮੁੰਦਰ ਆ ਜਾਂਦਾ ਵਾ। ਹੁਣ ਕਿੰਨੇ ਕਿਲੋਮੀਟਰ ਬਣਦਾ ਇਹ ਵੇਖਦੇ ਆ। ਆ ਸਾਰਾ ਪਾਣੀ, ਆ ਏਰੀਆ ਸਾਰਾ ਪਾਣੀ 'ਚ ਡੁੱਬ ਜਾਂਦਾ ਰਾਤ ਨੂੰ ਜਦੋਂ ਆ ਜਾਂਦੀਆਂ ਹਾਈ ਟਾਈਡ। ਤੇ ਉਹ ਪਰਲੇ ਪਾਸੇ ਆਪਾਂ ਵੇਖ ਕੇ ਆਏ ਆ ਐਲੀਫੈਂਟ ਰੌਕ ਤੇ ਥਰੀ ਸਿਸਟਰਸ। ਆ ਵੇਖ ਲਓ ਵੀ ਪ੍ਰਮਾਤਮਾ ਦੇ ਰੰਗ ਜਿਹੜੇ ਤੱਤ ਆ, ਉਹ ਸਾਰੇ ਥੱਲੇ ਪੱਥਰ ਜਿੱਥੇ ਦਿਖਦਾ ਉੱਧਰਲੇ ਪਾਸੇ, ਉਹ ਸਾਰਾ ਡੁੱਬ ਜਾਂਦਾ ਤੇ ਇੱਧਰ ਚੱਲ ਜਾਂਦਾ ਪਾਣੀ ਅੱਗੇ। ਅੱਗੇ ਵੀ ਵਾਹਵਾ ਦੂਰ ਤੱਕ ਆ, ਕਿੰਨੇ ਕਿਲੋਮੀਟਰ ਆ ਪੂਰਾ ਐਗਜ਼ੈਕਟ ਇਹ ਨਹੀਂ ਪਤਾ, ਤੇ ਸਰਚ ਮਾਰ ਕੇ ਵੇਖਦੇ ਆ। ਚੱਲਦੇ ਆ ਹੁਣ ਅੱਗੇ ਨਿਊ ਪਲਾਈਮਥ ਨੂੰ। ਹਾਂਜੀ, ਆਹ ਲੈ ਲਿਆ ਆਪਾਂ ਹੌਲੀਡੇ ਪਾਰਕ ਕੈਂਪਿੰਗ ਸਾਈਟ। ਇਹਨਾਂ ਲਿਖਿਆ "Please do not climb." ਤੇ ਆ ਇੱਧਰਲੇ ਪਾਸੇ ਦਾ ਵਿਊ ਹੈ, ਸਨਸੈਟ ਵਿਊ ਵੇਖਾਂਗੇ ਆਪਾਂ, ਸਨਸੈਟ ਵੀ ਜਦੋਂ ਸੂਰਜ ਡੁੱਬਦਾ ਸਮੁੰਦਰ ਦੇ ਕੰਢੇ। ਤੇ ਇੱਧਰਲੇ ਪਾਸੇ ਲੱਗੀਆਂ ਗੱਡੀਆਂ ਤੁਹਾਨੂੰ ਵਿਖਾਉਂਦੇ ਆ, ਉਹ ਸਰਫਿੰਗ ਕਰੀ ਜਾਂਦੇ ਛੱਲਾਂ ਦੇ ਵਿੱਚ, ਕਿੱਡੀਆਂ ਕਿੱਡੀਆਂ ਹਾਈ ਟਾਈਡਸ, ਹਾਈ ਵੇਵਸ। ਉਹ ਵਿੱਚ ਤੁਹਾਨੂੰ ਦਿਖਦੇ ਹੋਣੇ, ਉਹ ਮੂਧੇ ਹੋਈ ਜਾਂਦੇ ਆ। ਤੇ ਇੱਧਰ ਆ ਹੌਲੀਡੇ ਪਾਰਕ ਹੋਮ ਬਣੇ ਆ। ਆਹ ਸਾਰਾ ਹੌਲੀਡੇ ਪਾਰਕ ਆ ਵੀ ਇੱਥੇ ਤੁਸੀਂ ਆਪਦੀ ਕੈਰਾਵਨ ਲਿਆ ਸਕਦੇ ਆ, ਅਨਪਾਵਰਡ ਵਹੀਕਲ ਦੂਜੇ ਸਾਰੇ ਆ ਸਿਸਟਮ ਆ।
ਆਪਾਂ ਜਦੋਂ ਇੱਥੇ ਹੌਲੀਡੇ ਪਾਰਕ ਉਹ ਬੁੱਕ ਕੀਤਾ, ਇਹਦਾ ਨਾਂ ਹੈਗਾ ਵਾਈਟਾਰਾ ਹੌਲੀਡੇ ਪਾਰਕ। ਬਹੁਤ ਵਧੀਆ ਇਹਨਾਂ ਨੇ ਟਰੀਟ ਕੀਤਾ, ਜਿੱਦਾਂ ਕਹਿ ਦਈਏ ਵੀ ਗੱਲਬਾਤ ਜਿਹੜੀ ਕੀਤੀ ਆ। ਆਹ ਇੱਥੋਂ ਦਾ ਸਾਰਾ ਮੈਪ ਆ, ਇਹਨਾਂ ਨੇ ਸਾਰਾ ਲਿਖ ਕੇ ਲਾਇਆ ਵੇਰਵਾ, ਅਨਪਾਵਰਡ ਵਹੀਕਲ, ਇਹ ਨਾਨ ਪਾਵਰਡ ਸਾਈਟਾਂ ਆ, ਪਾਵਰਡ ਆ ਜਿਹੜੀਆਂ ਲਿਖ ਕੇ ਲਾਈਆਂ। ਸਾਰਾ ਬਹੁਤ ਸੋਹਣਾ ਤਰਤੀਬ ਨਾਲ ਕੀਤਾ, ਬਹੁਤ ਵਧੀਆ ਲੱਗਾ। ਜੇ ਕੋਈ ਮੇਰਾ ਵੀਰ ਇੱਥੇ ਆਉਂਦਾ, ਜ਼ਰੂਰ ਰੁਕਿਓ, ਸਿਰਫ 14 ਡਾਲਰਾਂ 'ਚ। ਤੇ ਸਮੁੰਦਰ ਦਾ ਕੰਢਾ, ਸੀ ਵਿਊ। ਉਹ ਪਤਾ ਨਹੀਂ ਤੁਹਾਨੂੰ ਵੇਖ ਦੇ ਵਿੱਚ ਦਿਖਦਾ ਹੋਣਾ ਕਿ ਨਹੀਂ, ਸਮੁੰਦਰ ਦੇ ਇੱਕ ਟਾਵਰ ਲੱਗਾ ਬਹੁਤ ਦੂਰ। ਉਹ ਕਹਿੰਦੇ ਇੱਥੇ ਆਇਲ, ਤੇਲ ਕੱਢਦੇ ਆ ਇੱਥੋਂ। ਮਤਲਬ ਇਹਨਾਂ ਨੇ ਜਦੋਂ ਪੁੱਛਿਆ ਆਫਿਸ ਤੋਂ, ਇਹ ਕਹਿੰਦੇ ਇੱਥੋਂ ਤੇਲ ਕੱਢਦੇ ਆ। ਤੇ ਉਹ ਵਿੱਚ ਹਜੇ ਵੀ ਆਹ ਟਾਈਮ ਵੇਖ ਲਓ ਤੇ ਸਮੁੰਦਰ ਦੇ ਹਾਲਾਤ, ਤੇ ਹਜੇ ਵੀ ਸਰਫਿੰਗ ਕਰੀ ਜਾਂਦੇ ਆ। ਜਿਹੜੇ ਕਹਿੰਦੇ ਐਡਵੈਂਚਰ ਦੇ ਸ਼ੌਕੀਨ ਆ ਤੇ ਛੱਲਾਂ ਸਮੁੰਦਰ ਨਾਲ ਮੱਥਾ ਲਾਉਂਦੇ ਆ, ਉਹ ਸਰਫਿੰਗ ਕਰੀ ਜਾਂਦੇ ਵਿੱਚ। ਮੌਸਮ, ਸੂਰਜ ਡੁੱਬ ਚੁੱਕਿਆ, ਬੱਦਲਵਾਈ ਹੋ ਗਈ ਆ। ਵੈਸੇ ਤਾਂ ਸੂਰਜ ਉਹ ਡੁੱਬਣ ਵਾਲਾ ਥੱਲੇ। ਟਾਈਮ ਲੈਪਸ ਬਣਾਇਆ, ਵੇਖਦੇ ਕਿੱਦਾਂ ਦਾ ਬਣਿਆ, ਉਹ ਤੁਹਾਨੂੰ ਵਿੱਚ ਵੀਡੀਓ ਤੇ ਲਾ ਦਿਆਂਗੇ। ਤੇ ਆਹ ਸਮੁੰਦਰ ਦੇ ਹਾਲਾਤ ਆ, ਉਹ ਵਿੱਚ ਆਇਲ ਰਿਗ ਜਿੱਥੇ ਤੇਲ ਕੱਢਦੇ ਆ, ਉਹ ਤੁਹਾਨੂੰ ਵਿਖਾਵਾਂਗੇ। ਤੇ ਸਰਫਿੰਗ ਕਰਦੇ ਚੋਬਰ, ਉਹ ਹਜੇ ਵੀ ਲੱਗੇ ਪਏ ਆ। ਹਾਂਜੀ, ਇਹ ਤੁਹਾਨੂੰ ਅੱਜ ਦੀ ਵੀਡੀਓ 'ਚ ਆਪਾਂ ਜਿਹੜਾ ਵਿਖਾਇਆ ਸਾਰਾ ਰਾਹ ਦਾ ਟੂਰ ਜਿਹੜਾ ਨਿਊ ਪਲਾਈਮਾਊਥ ਦਾ, ਵਿੱਚ ਥਰੀ ਸਿਸਟਰ ਤੇ ਐਲੀਫੈਂਟ ਕੇਵਸ। ਹੁਣ ਆਪਾਂ ਇੱਥੇ ਆ ਗਏ ਵਾਈਟਾਰਾ ਹੌਲੀਡੇ ਪਾਰਕ ਆ, ਇੱਥੇ ਅੱਜ ਰਾਤ ਰਵਾਂਗੇ। ਬਹੁਤ ਸੋਹਣਾ ਵਿਊ ਹੈ, ਬੱਦਲਵਾਈ ਥੋੜੀ ਜਿਹੀ ਹੋ ਗਈ ਆ, ਸਨਸੈਟ ਵੇਖਣ ਵਾਲਾ ਸੀਗਾ ਇੱਥੇ ਜੇ ਤੁਸੀਂ ਆਏ, ਬਹੁਤ ਜ਼ਿਆਦਾ ਸੋਹਣਾ ਵਾ, ਜਿਹੜਾ ਬੇਹਿਸਾਬ ਹੁੰਦਾ ਉਹ ਆ। ਤੇ ਹੁਣ ਉਧਰ ਗੱਡੀ ਪਾਸੇ ਸਾਈਡ ਤੇ ਲਾ ਲੈਂਦੇ ਥੋੜਾ ਜਿਹਾ ਇੱਥੇ, ਕਿਉਂਕਿ ਸਮੁੰਦਰ ਹੈ ਤੇ ਸੌਂ ਨਹੀਂ ਸਕਦੇ ਛੱਲਾਂ 'ਚ, ਸੇਫ ਆ ਇੱਥੇ। ਤੇ ਜੇ ਕੋਈ ਆਇਆ ਇੱਥੇ ਰਹਿ ਸਕਦਾ ਮੇਰਾ ਵੀਰ, ਬਹੁਤ ਵਧੀਆ ਜਗ੍ਹਾ। ਤੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਮਿਲਦੇ ਹਾਂ ਤੇ ਤੁਹਾਨੂੰ ਆਇਲ ਰਿਗ ਵਿਖਾਵਾਂਗੇ ਜੇ ਦਿਨੇ ਦਿਸੀ ਜ਼ੂਮ ਕਰਕੇ ਨੇੜਿਓਂ। ਤੇ ਨਿਊ ਪਲਾਈਮਾ ਜੇ ਮੌਸਮ ਵਧੀਆ ਰਿਹਾ ਤੇ ਮਾਊਂਟ ਤਾਰਾਨਾਕੀ ਹਾਈਕ ਕਰਾਂਗੇ, ਤੇ ਨਹੀਂ ਫਿਰ ਆਪਾਂ ਕੱਲ੍ਹ ਨੂੰ ਨਿਊ ਪਲਾਈਮਥ ਘੁੰਮਾਂਗੇ। ਪਰਸੋਂ ਮੌਸਮ ਸਾਫ਼ ਹੋਇਆ, ਪਰਸੋਂ ਕਰਾਂਗੇ। ਤੇ ਵੀਡੀਓ ਕਿੱਦਾਂ ਦੀ ਬਣੀ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਤੇ ਜੇ ਚੈਨਲ ਤੇ ਨਵੇਂ ਆਏ ਮੇਰਾ ਵੀ ਸਬਸਕ੍ਰਾਈਬ ਕਰ ਲਿਓ।